ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਰੋ ਕੇ ਦੇਖੋ, ਸਾਰੀ ਦੁਨੀਆ ਦੇ ਆਂਸੂ ਹਲਕੇ ਲੱਗਣਗੇ। ਜਿਹੜਾ ਵਿਅਕਤੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਟੁੱਟ ਕੇ ਬਿਖਰਦਾ ਹੈ, ਉਹ ਫਿਰ ਸੰਸਾਰ ਵਿੱਚ ਕਦੀ ਨਹੀਂ ਟੁੱਟਦਾ, ਕਿਉਂਕਿ ਜਿਸ ਦਿਨ ਤੂੰ ਸੱਚੇ ਦਿਲ ਨਾਲ ਗੁਰੂ ਸਾਹਿਬ ਨੂੰ ਪੁਕਾਰ ਲਿਆ, ਉਸ ਦਿਨ ਤੇਰੇ ਦੁੱਖ ਤੇਰੀ ਸ਼ਕਤੀ ਬਣ ਜਾਣਗੇ, ਤੁਹਾਡੇ ਆਂਸੂ ਤੁਹਾਡਾ ਕਵਚ ਬਣ ਜਾਣਗੇ ਅਤੇ ਤੁਹਾਡਾ ਟੁੱਟਿਆ ਹੋਇਆ ਦਿਲ ਖੁਦ ਗੁਰੂ ਸਾਹਿਬ ਦਾ ਆਸਣ ਬਣ ਜਾਂਦਾ ਹੈ। ਇਨਸਾਨ ਉਦੋਂ ਸਭ ਤੋਂ ਮਜ਼ਬੂਤ ਹੁੰਦਾ ਹੈ ਜਦੋਂ ਉਹ ਸਭ ਤੋਂ ਜ਼ਿਆਦਾ ਟੁੱਟਿਆ ਹੁੰਦਾ ਹੈ, ਪਰ ਫਿਰ ਵੀ ਗੁਰੂ ਸਾਹਿਬ ਨੂੰ ਫੜ ਕੇ ਬੈਠਾ ਹੁੰਦਾ ਹੈ, ਕਿਉਂਕਿ ਗੁਰੂ ਸਾਹਿਬ ਕੇਵਲ ਮੰਤਰਾਂ ਨਾਲ ਨਹੀਂ, ਵੇਦਨਾ ਅਤੇ ਸੱਚੀ ਸ਼ਰਧਾ ਨਾਲ ਮਿਲਦੇ ਹਨ। ਉਹ ਤੁਹਾਡੇ ਟੁੱਟੇ ਮਨ ਵਿੱਚ ਹਨ, ਤੁਹਾਡੇ ਕੰਬਦੇ ਹੋਏ ਮੂੰਹ ਵਿੱਚ ਹਨ, ਉਹ ਤੁਹਾਡੇ ਗੁਰੂ ਗੁਰੂ ਜਪਣ ਵਿੱਚ ਹਨ। ਅਤੇ ਜਦੋਂ ਤੂੰ ਗੁਰੂ ਸਾਹਿਬ ਨਾਲ ਆਪਣੇ ਆਂਸੂਆਂ ਦੀ ਭਾਸ਼ਾ ਨਾਲ ਗੱਲ ਕਰਦਾ ਹੈ, ਉਦੋਂ ਉਹ ਤੇਰੇ ਲਈ ਉਹ ਸ਼ਕਤੀ ਬਣ ਜਾਂਦੇ ਹਨ ਜਿਹੜੀਆਂ ਲੱਖਾਂ ਕਿਤਾਬਾਂ, ਲੱਖਾਂ ਲੋਕ ਨਹੀਂ ਦੇ ਸਕਦੇ। ਜਿਹੜਾ ਗੁਰੂ ਦੇ ਸਾਹਮਣੇ ਝੁਕਦਾ ਹੈ, ਉਹ ਦੁਨੀਆ ਵਿੱਚ ਕਿਸੇ ਦੇ ਅੱਗੇ ਨਹੀਂ ਝੁਕਦਾ, ਕਿਉਂਕਿ ਉਸ ਦੇ ਅੰਦਰ ਗੁਰੂ ਸਾਹਿਬ ਖੁਦ ਨਿਵਾਸ ਕਰਦੇ ਹਨ। ਤਾਂ ਹੁਣ ਯਾਦ ਰੱਖੀਂ, ਜਿਸ ਨੇ ਗੁਰੂ ਸਾਹਿਬ ਨੂੰ ਆਪਣਾ ਦੁੱਖ ਸੁਣਾਇਆ, ਉਹ ਕਦੀ ਹਾਰ ਨਹੀਂ ਸਕਦਾ। ਜਿਸ ਨੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਿਰ ਝੁਕਾਇਆ, ਉਸ ਦੀ ਕਿਸਮਤ ਆਪਣੇ ਆਪ ਝੁਕਣੀ ਸਿੱਖ ਜਾਂਦੀ ਹੈ। ਟੁੱਟੋ ਪਰ ਸਿਰਫ ਗੁਰੂ ਦੇ ਲਈ, ਰੋਵੋ ਪਰ ਸਿਰਫ ਗੁਰੂ ਦੇ ਅੱਗੇ, ਕਿਉਂਕਿ ਇਹ ਆਂਸੂ ਹੀ ਤੈਨੂੰ ਉੱਥੇ ਪਹੁੰਚਾਉਂਦੇ ਹਨ ਜਿੱਥੇ ਬਾਕੀ ਸਾਰੇ ਹਾਰ ਮੰਨ ਲੈਂਦੇ ਹਨ। ਗੁਰੂ ਦੀ ਭਗਤੀ ਵਿੱਚ ਰੋਣ ਵਾਲਾ ਫਿਰ ਸੰਸਾਰ ਤੋਂ ਨਹੀਂ ਡਰਦਾ। ਉਹ ਖੁਦ ਹੋਣੀ ਨੂੰ ਕਹਿੰਦਾ ਹੈ, "ਰੁਕ, ਹਜੇ ਮੈਂ ਆਪਣੇ ਗੁਰੂ ਸਾਹਿਬ ਨਾਲ ਗੱਲ ਕਰ ਰਿਹਾ ਹਾਂ।" ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।